ਮੈਂ ਸ਼ੇਖੂਪੁਰ ਪਿੰਡ ਦੀ ਰਹਿਣ ਵਾਲੀ ਹਾਂ। ਮੈਂ ਮਤਲਬ ਧੀਆਂ ਤੇ ਇੱਕ ਬਾਬਲ ਦੀ ਗੀਤ ਗਾਉਣਾ ਚਾਹੁੰਦੀ ਹਾਂ ਤੇ ਮੈਂ ਤੁਹਾਡੇ ਸਾਹਮਣੇ
ਹਾਂ, ਗਾਓ ਬੱਚੇ, ਗਾਓ।
ਬਾਬੁਲਾ ਪੀਂਘ ਪਵਾ ਦੇ ਮੇਰੀ ਖੇਤ ਬਰੋਟੇ ਤੇ, ਵੀਰਿਆ ਰੱਸਾ ਵੱਟ ਕੇ ਬੰਨ੍ਹ ਦੇ ਟਾਹਣੇ ਮੋਟੇ ਤੇ। ਅੰਮੀਏ ਦੇ ਦੇ ਇੱਕ ਹੁਲਾਰਾ, ਧੀਆਂ ਨੂੰ ਪੇਕਿਆਂ ਦਾ ਸਹਾਰਾ, ਬੇਬੇ ਕਰੀਏ ਦੁੱਖ ਸੁੱਖ ਸਾਰਾ ਮੇਰੇ ਕੁੜਮੇ ਆਉਂਦਿਆਂ ਤੋਂ। ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ ਮਾਪੇ ਜਿਉਂਦਿਆਂ ਤੋਂ। ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ ਮਾਪੇ ਜਿਉਂਦਿਆਂ ਤੋਂ। ਮਾਏ ਭੇਜ ਸੁਨੇਹਾ ਮੇਰੀਆਂ ਸਾਰੀਆਂ ਸਖੀਆਂ ਨੂੰ, ਕੱਢੀਏ ਫੁਲਕਾਰੀ ਤੇ ਸ਼ੀਸ਼ੇ ਲਾਈਏ ਪੱਖੀਆਂ ਨੂੰ। ਮਾਏ ਭੇਜ ਸੁਨੇਹਾ ਮੇਰੀਆਂ ਸਾਰੀਆਂ ਸਖੀਆਂ ਨੂੰ, ਕੱਢੀਏ ਫੁਲਕਾਰੀ ਤੇ ਸ਼ੀਸ਼ੇ ਲਾਈਏ ਪੱਖੀਆਂ ਨੂੰ। ਭੈਣੋ ਆਜੋ ਕਰਕੇ ਕਾਹਲੀ, ਹੋਸੀ ਆਉਂਦੀ ਬਾਗ ਕੀ ਪਾਲੀ, ਓ ਵੇਖੀਂ ਭਰਦਾ ਹੁਣ ਪਿੰਡ ਖਾਲੀ, ਓ ਮੇਰੀ ਬੋਲੀ ਪਾਉਂਦਿਆਂ ਤੋਂ। ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ ਮਾਪੇ ਜਿਉਂਦਿਆਂ ਤੋਂ। ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ ਮਾਪੇ ਜਿਉਂਦਿਆਂ ਤੋਂ।
ਬਹੁਤ ਸ਼ੁਕਰੀਆ, thank you, thank you. ਜ਼ੋਰਦਾਰ ਤਾੜੀ ਲਗਾ ਦਿਓ, ਜ਼ੋਰਦਾਰ। ਸਭ ਤੋਂ ਪਹਿਲਾਂ ਮੈਂ ਮੰਚ ਤੇ ਸੁਸ਼ੋਭਿਤ ਸਾਡੇ ਪਤਵੰਤੇ ਸੱਜਣ ਔਰ ਪਿੰਡ ਵਾਸੀਆਂ ਦਾ ਔਰ ਸਾਡੀਆਂ ਧੀਆਂ ਦਾ ਬਹੁਤ ਬਹੁਤ ਮੈਂ ਆਪਣੇ ਹਿਰਦੇ ਦੀ ਗਹਿਰਾਈਆਂ ਤੋਂ ਆਪਣੇ ਕਲੱਬ Basant ritu ਯੂਥ ਕਲੱਬ ਤ੍ਰਿਪੜੀ ਵੱਲੋਂ, ਜਿਹਦਾ ਕਿ ਮੈਂ ਸੰਸਥਾਪਕ ਹਾਂ, ਉਸ ਵੱਲੋਂ ਮੈਂ ਤੁਹਾਡਾ ਸਾਰੇ ਹੱਥ ਜੋੜ ਕੇ ਆਪਣੀ ਆਤਮਾ ਤੋਂ, ਆਪਣੇ ਦਿਲ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਜਿਸ ਸੋਚ ਨੂੰ ਲੈ ਕੇ ਅਸੀਂ ਪਿੰਡ ਪਿੰਡ ਘੁੰਮਦੇ ਹਾਂ ਕਿ ਅਸੀਂ ਆਪਣੇ ਪਿੰਡਾਂ ਦੀਆਂ ਕੁੜੀਆਂ ਨੂੰ, ਕਿਉਂਕਿ ਮੈਂ ਇੱਕ ਪੇਂਡੂ ਹਾਂ, ਮੈਨੂੰ ਆਪਣੇ ਪੇਂਡੂ ਹੋਣ ਤੇ ਮਾਣ ਹੈ ਕਿ ਮੈਂ ਇੱਕ ਪੇਂਡੂ ਹਾਂ ਔਰ ਮੈਂ ਪਿੰਡ ਦੀ ਨਬਜ਼ ਨੂੰ ਜਾਣਦਾ ਹਾਂ, ਪਿੰਡ ਦੀ ਮਿੱਟੀ 'ਚ ਖੇਡਿਆ ਹਾਂ, ਪਿੰਡ ਦੀ ਮਿੱਟੀ 'ਚ ਮੈਂ ਪਲਿਆ ਹਾਂ, ਪਿੰਡ ਦੇ ਦਰਦ ਨੂੰ ਜਾਣਦਾ, ਪਿੰਡ ਦੇ ਸੁੱਖ ਨੂੰ ਜਾਣਦਾ, ਪਿੰਡ ਦੇ ਦੁੱਖ ਨੂੰ ਜਾਣਦਾ, ਪਿੰਡ ਦੀਆਂ ਰੁੱਤਾਂ ਨੂੰ ਜਾਣਦਾ। ਤਾਂ ਮੇਰੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੇ ਪਿੰਡਾਂ ਵਿੱਚ, ਸੋਹਣੇ ਪੰਜਾਬ ਦੇ ਪਿੰਡਾਂ ਵਿੱਚ ਕੰਮ ਕਰਾਂ ਔਰ ਆਪਣੀਆਂ ਧੀਆਂ ਲਈ ਅਸੀਂ ਸਿਲਾਈ ਸੈਂਟਰ ਅਸੀਂ ਪਿੰਡ ਪਿੰਡ ਜਾ ਕੇ ਖੋਲ੍ਹਦੇ ਹਾਂ। ਇਹ ਅੱਜ ਸਾਡਾ 20ਵਾਂ ਸੈਂਟਰ ਹੈ, ਜਿੱਥੇ ਅਸੀਂ ਅੱਜ ਉਦਘਾਟਨ ਕਰਨ ਆਏ ਹਾਂ। ਔਰ ਮੇਰੀ ਇਹ ਕੋਸ਼ਿਸ਼ ਰਹੀ ਹੈ ਹਮੇਸ਼ਾ, ਕਿਉਂਕਿ ਜਦ ਧੀਆਂ ਸਾਡੀਆਂ ਪੜ੍ਹੀਆਂ ਲਿਖੀਆਂ ਹੋਣਗੀਆਂ, ਜਦ ਸਾਡੀਆਂ ਧੀਆਂ ਹਰ ਕੰਮ 'ਚ ਬਿਲਕੁਲ ਉਹਨਾਂ ਨੂੰ ਕੰਮ ਆਉਂਦਾ ਹੋਏਗਾ, ਤਾਂ ਸਾਡਾ ਸਮਾਜ, ਸਾਡਾ ਦੇਸ਼, ਸਾਡਾ ਪਿੰਡ ਪਿੰਡ ਤਰੱਕੀ ਕਰੇਗਾ। ਸਹਿਮਤ ਹੋ ਮੇਰੀ ਇਸ ਗੱਲ ਲਈ?
ਸੋ ਬੱਚਿਓ, ਤੁਸੀਂ ਜਿਹੜਾ ਸਾਡਾ ਹੌਸਲਾ ਬਸੰਤ ਰਿਤੂ ਕਲੱਬ ਦਾ, ਤ੍ਰਿਪੜੀ ਪਟਿਆਲਾ ਦਾ, ਜਿਹੜਾ ਤੁਸੀਂ ਹੌਸਲਾ ਇੱਥੇ ਆ ਕੇ ਵਧਾਇਆ ਔਰ ਤੁਸੀਂ ਹੁੰਗਾਰਾ ਭਰਿਆ ਕਿ ਅਸੀਂ ਟ੍ਰੇਨਿੰਗ ਲਵਾਂਗੀਆਂ, ਤਾਂ ਤੁਹਾਨੂੰ ਮੈਂ ਦੱਸ ਦਵਾਂ, ਤੁਹਾਡੇ ਕੋਲੋਂ ਇੱਕ ਵੀ ਰੁਪਈਆ ਕਿਸੇ ਤੋਂ ਨਹੀਂ ਲਿੱਤਾ ਜਾਵੇਗਾ। ਇਹ ਟ੍ਰੇਨਿੰਗ ਬਿਲਕੁਲ ਫ੍ਰੀ ਹੈ ਔਰ ਤੁਹਾਨੂੰ ਇਹ ਸਾਡੇ ਮੈਡਮ ਰਣਜੀਤ ਗਿੱਲ ਮੈਡਮ ਜਿਹੜੇ ਨੇ, ਉਹ ਤੁਹਾਨੂੰ ਟ੍ਰੇਨਿੰਗ ਦੇਣਗੇ। ਮੈਡਮ, ਇੱਧਰ ਆਓ। ਮੈਡਮ ਲਈ ਵੀ ਤਾੜੀ ਲਗਾ ਦਿਓ। ਇਹ ਜਿਹੜੀ ਮੈਡਮ ਨੇ ਸਾਡੀ, ਮੇਰੀ ਜਿਹੜੀ ਇਹ, ਮੈਂ ਇਹਨੂੰ ਆਪਣੀ ਬੇਟੀ ਮੰਨਦਾ। ਇਹ ਮੇਰੀ ਇਸ ਬੇਟੀ ਨੇ ਹੋਰ ਕਈ ਪਿੰਡਾਂ ਵਿੱਚ ਟ੍ਰੇਨਿੰਗ ਦਿੱਤੀ ਹੈ। ਬੜਾ ਅੱਛਾ ਲੱਗਦਾ ਇਸ ਬੇਟੀ ਨਾਲ ਕੰਮ। ਜਦ ਅਸੀਂ ਪਿੰਡ ਪਿੰਡ ਜਾ ਕੇ ਇਸ ਤਰ੍ਹਾਂ ਕੋਈ ਸਿਲਾਈ ਸੈਂਟਰ ਖੋਲ੍ਹਣਾ, ਕੋਈ ਪੌਦੇ ਲਗਾਉਣੇ ਜਾਂ ਕਿਸੇ ਮਾਈ ਦਾ ਅੱਖ ਦਾ ਆਪਰੇਸ਼ਨ ਕਰਾਉਣਾ। ਸਾਡੇ ਕਲੱਬ ਵੱਲੋਂ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਜਿਹੜੇ ਗਰੀਬ ਲੋਕ ਨੇ, ਜਿਹੜੇ ਆਪਣੇ ਅੱਖ ਦਾ ਮੋਤੀਆ ਦਾ ਆਪਰੇਸ਼ਨ ਨਹੀਂ ਕਰਾ ਸਕਦਾ, ਤਾਂ।